ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। sandhu badarpuria dairy farm ਵਿੱਚ ਸਵਾਗਤ ਹੈ ਜੀ ਤੁਹਾਡਾ। ਆਸ ਕਰਦੇ ਹਾਂ ਜੋ ਇਸ ਚੈਨਲ ਦੇ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਗੇ। ਰਿਕੁਐਸਟ ਕਰਦੇ ਹਾਂ ਜੀ ਤੁਹਾਨੂੰ, ਕਿਤੇ ਵੀ ਖਰੀਦਦਾਰੀ ਕਰਨੀ ਆ, ਆਪਣੀ ਨਰਖ ਪਰਖ ਕਰਕੇ, ਚੋ ਕੇ, ਟਿੱਪ ਕੇ, ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਪੈਸੇ ਲਾਉਣੇ ਆ। ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਲ ਨੂੰ ਆਲ ਸੈੱਟ ਕਰੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜੋ ਆਪ ਜੀ ਨੂੰ ਸਭ ਤੋਂ ਪਹਿਲਾਂ ਮਿਲੇ ਜੀ। ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਿਉਂਕਿ ਹੋਰ ਵੀ ਕਿਸੇ ਵੀਰ ਦਾ ਫਾਇਦਾ ਹੋ ਜਾਂਦਾ ਹੈ। ਤੇ ਕਮੈਂਟ ਕਰਕੇ ਦੱਸਿਆ ਕਰੋ ਜਿੱਥੇ ਕੋਈ ਪਰੇਸ਼ਾਨੀ ਆ, ਸਾਨੂੰ ਸਮਝ ਲੱਗ ਜੇ, ਠੀਕ ਹੈ ਜੀ, ਆਹ ਘਾਟ ਰਹਿ ਗਈ ਆ। ਬਾਕੀ ਅਸੀਂ ਕੋਈ ਪਰੇਸ਼ਾਨੀ ਘਾਟ ਨਹੀਂ ਰਹਿਣ ਦਿੰਦੇ, ਦਿਲੋਂ ਤੁਹਾਡੇ ਲਈ ਇਹ ਵੀਡੀਓ ਬਣਾਈ ਦੀਆਂ ਤੇ ਵੱਧ ਤੋਂ ਵੱਧ ਤੁਹਾਨੂੰ ਵਿਖਾਈ ਦੀਆਂ, ਜਾਇਜ਼ ਤੋਂ ਜਾਇਜ਼ ਰੇਟ ਦਿਖਾਈਦਾ ਹੈ। ਸਾਰੇ ਚੈਨਲਾਂ ਉੱਪਰ ਵੀਡੀਓ ਦੇਖਦੇ ਹੋਵੋਗੇ, ਪਰ ਆਪਣੇ ਚੈਨਲ ਦਾ ਫਰਕ ਹੈ ਕੁਛ ਪੰਜ ਦਸ ਹਜ਼ਾਰ ਰੁਪਈਏ ਦਾ। ਦਸ ਹਜ਼ਾਰ ਰੁਪਈਏ ਤੀਕਰ ਕੋਈ ਜਾਇਜ਼ ਤੋਂ ਜਾਇਜ਼ ਅਸੀਂ ਪਸ਼ੂ ਕੱਢ ਕੇ ਲਿਆਈਦੇ ਆ। ਇਹੋ ਹੀ ਅਰਦਾਸ ਆਸ ਕਰਦੇ ਹਾਂ ਕਿ ਸਾਡੇ ਭੈਣ ਭਰਾ ਖੁਸ਼ ਰਹਿਣ ਤੇ ਜਾਇਜ਼ ਤੋਂ ਜਾਇਜ਼ ਰੇਟ ਵਿੱਚ ਇਹਨਾਂ ਨੂੰ ਪਸ਼ੂ ਮਿਲਣ, ਠੀਕ ਹੈ ਜੀ। ਤੇ ਅੱਜ ਦੀ ਵਿਜ਼ਿਟ ਹੈਗੀ ਹੈ ਪਿੰਡ ਬਰਨਾਲਾ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ, ਤਹਿਸੀਲ ਪੱਟੀ। ਹੁਣ ਸਰਦਾਰ ਸਾਜ ਸਿੰਘ ਭੁੱਲਰ ਸਾਹਿਬ ਜੀ ਦੇ ਕੋਲ ਪਹੁੰਚ ਚੁੱਕੇ ਹਾਂ ਤੇ ਬਾਕੀ ਉਹਨਾਂ ਦੇ ਬੇਟੇ ਨਾਲ ਕਰਦੇ ਹਾਂ ਗੱਲ, ਪੁੱਛਦੇ ਹਾਂ ਕਿੰਨਾ ਦੁੱਧ ਬਾਅਦ ਕੀ ਮੁੱਲ ਕੀ ਸੂਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, sandhu badarpuria dairy farm ਨੂੰ ਤੇ ਸਵਾਗਤ ਹੈ ਜੀ।
ਸਵਾਗਤ ਹੈ ਜੀ।
ਅੱਜ ਆਪਾਂ ਦੋ ਪਸ਼ੂ ਲੈ ਕੇ ਆਏ ਆ, ਇੱਕ ਤਾਜੀ ਆ ਤੇ ਇੱਕ ਛੇ ਮਹੀਨਿਆਂ ਦੀ ਗੱਭਣ ਆ।
ਜੀ ਬੱਲੇ ਪੁੱਤਰਾ, ਜਿਉਂਦਾ ਰਹੋ। Thank you, ਧੰਨਵਾਦ ਤੇਰਾ।
ਧੰਨਵਾਦ।
ਕਿੰਨੀ ਏਜ ਹੋ ਗਈ ਤੇਰੀ?
ਮੇਰੀ ਚੌਦਾਂ ਸਾਲ।
ਚੌਦਾਂ ਸਾਲ। ਆਉਣ ਵਾਲੇ ਸਮੇਂ 'ਚ ਉਹਨੇ ਤੂਫਾਨ ਬਣੇਗਾ, ਨਾਂ ਕੱਢ ਦੇਗਾ ਦਾਦਿਆਂ ਪੜਦਾਦਿਆਂ ਦੇ। ਆਂਦੇ ਹੁੰਦੇ ਨਾ ਪਹਿਲੋਂ ਚੱਲੇ ਕੀ ਆਂਦੇ ਹੁੰਦੇ ਨਾਮ ਦਾਦਿਆਂ ਪੜਦਾਦਿਆਂ ਦੇ, ਹੁਣ ਚੱਲੇ ਜੱਟ ਦਾ, ਜੱਟ ਦਾ ਨਾਮ ਹੁਣ ਚੱਲੂਗਾ, ਠੀਕ ਆ। ਚੌਦਾਂ ਸਾਲ ਦੀ ਏਜ ਦੇ ਵਿੱਚ ਪੂਰਾ ਮੁੰਡਾ ਟ੍ਰੇਨਿੰਗ ਕਰਤਾ ਬਾਈ ਸਾਜ ਸਿੰਘ ਜੀ ਨੇ, ਠੀਕ ਆ। ਫੜ ਲਓ ਫੜ ਲਓ ਕਰਾ ਦੂਗਾ ਇੱਕ ਦਿਨ ਮੁੰਡਾ। ਚਲੋ ਸਤਿਗੁਰੂ ਇਹਨੂੰ ਚੜ੍ਹਦੀ ਕਲਾ ਤੰਦਰੁਸਤੀਆਂ ਬਖਸ਼ੇ, ਖੁਸ਼ੀਆਂ, ਠੀਕ ਆ। ਤੇ ਪੁੱਤ ਕੀ ਨਾਮ? ਦਿਲਪ੍ਰੀਤ ਸਿੰਘ, ਠੀਕ ਆ।
ਹਾਂਜੀ।
ਤੇ ਇੱਕ ਸੂਈ ਤਾਜੀ ਲੈ ਕੇ ਆਏ, ਇੱਕ ਗੱਭਣ ਛੇ ਮਹੀਨਿਆਂ ਦੀ।
ਹਾਂਜੀ, ਛੇ ਮਹੀਨਿਆਂ ਦੀ ਗੱਭਣ।
ਪਹਿਲੋਂ ਆਪਾਂ ਸੂਈ ਤੋਂ ਡਿਟੇਲ ਸ਼ੁਰੂ ਕਰੀਏ, ਕਿੰਨੇ ਕੁ ਦਿਨਾਂ ਦੀ? ਪਹਿਲੋਂ ਪੁੱਤ ਆਪਣਾ ਨਾਮ ਐਡਰੈਸ ਦੱਸ ਦਈਏ ਆਪਣੇ ਸਾਰੇ ਸਰੋਤਿਆਂ ਨੂੰ।
ਨਾਮ ਮੇਰਾ ਦਿਲਪ੍ਰੀਤ ਸਿੰਘ ਤੇ ਪਿੰਡ ਮੇਰਾ ਬਰਨਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ ਜੀ, ਠੀਕ ਹੈ। ਫਾਦਰ ਨੇਮ ਕੀ?
ਸਰਦਾਰ ਸਾਰਜ ਸਿੰਘ।
ਠੀਕ ਹੈ ਜੀ। ਫੋਨ ਨੰਬਰ
ਮੋਬਾਈਲ ਨੰਬਰ ਛਿਆਨਵੇਂ ਪੰਜ ਅਠੱਤੀ ਛਿਆਲੀ ਨੌ ਇਕਵੰਜਾ।
ਜੀ? ਬੱਲੇ ਮੁੰਡਿਆ, ਜਿਉਂਦਾ ਰਹੋ। ਤੇ ਆਹ ਸੂਈ ਤਾਜੀ ਬਿਲਕੁਲ, ਕੱਟਾ ਮਗਰ, ਕਿੰਨੇ ਕੁ ਦਿਨਾਂ ਦੀ ਸੂਈ ਹੋ ਗਈ?
ਹਾਂਜੀ ਜੀ ਆਪ। ਹਾਂਜੀ, ਕਟਾ। ਇਹਨੂੰ ਹੋ ਗਏ ਤਿੰਨ ਚਾਰ ਦਿਨ।
ਤਿੰਨ ਚਾਰ ਦਿਨ ਹੋ ਗਏ।
ਹਾਂਜੀ।
ਕਿੰਨਾ ਬੌਲਾ ਹੋਊਗਾ ਨਾ?
ਬੋਲਾ ਇਹਦੇ ਥੱਲੇ ਹੈਗਾ ਸੱਤ ਕਿਲੋ।
ਸੱਤ ਕਿਲੋ।
ਹਾਂਜੀ, ਬਹੁਤ ਵਧੀਆ ਜੀ।
ਚੋਣ ਚਵਾ ਬਿਲਕੁਲ ਚੰਗਾ। ਚੱਲ ਖੋਲ ਕੇ ਤੋੜ ਕੇ ਵਿਖਾਈਏ। ਸੂਆ ਕਿੰਨਵਾਂ ਹੋਊ? ਤੀਜਾ।
ਹਾਂਜੀ।
ਲਓ ਭਈ ਸੱਜਣੋ, ਹੈ ਦੂਜਾ ਕਰਕੇ ਲੈਂਦੀ ਆ। ਚਲੋ ਦੂਜਾ ਲਾ ਲਓ, ਦੂਜੇ ਤੀਜੇ 'ਚ ਕਿਹੜਾ ਬੁੱਢੀ ਹੋ ਜਾਣੀ ਆ। ਜੇ ਦੂਜਾ ਲਓ ਵੀ ਮਿੱਤਰੋ, ਬਾਈ ਸਾਰਜ ਕਹਿੰਦਾ ਕਿ ਦੂਜੇ ਸੂਏ ਕਰਕੇ ਲਿਆਂਦੀ ਆ, ਕੋਈ ਤੀਜਾ ਮੰਨ ਲੈ ਜਾਂ ਅਸੀਂ ਤਾਂ ਦੂਜੇ ਲਿਆਂਦੀ ਆ। ਠੀਕ ਆ, ਸੋਹਣੀ ਆ ਲਾਇਓ ਤੇ ਬਾਕੀ ਮੂੰਹ ਮੱਥੇ ਲੱਗਦੀ ਆ। ਜਿੰਨੇ ਘਰੇ ਦੁੱਧ ਚੋਣਾ ਏ ਬੜੇ ਆਰਾਮਦਾਰੀ ਨਾਲ ਦਸ ਕਿਲੋ ਦੁੱਧ ਜਿਹੜਾ ਦਿੱਤੀ ਜਾਊਗੀ। ਠੀਕ ਆ ਜੀ। ਥਾਂ ਲੇਵਾ ਬਹੁਤ ਸੋਹਣਾ ਕਰਮ ਵਾਲੀ ਨੂੰ ਲੱਗਾ, ਇੱਕੋ ਜਿਹਾ ਪੱਧਰ ਆ। ਲਓ ਜੀ, ਲਓ, ਇੱਕੋ ਜਿਹਾ ਥਾਂ ਲੇਵਾ, ਚਾਰੇ ਥਾਣ ਪ੍ਰੋਪਰ ਬਹੁਤ ਵਿਰਲ ਤੇ ਆ, ਦੇਖ ਸਕਦੇ ਜੀ। ਤੇ ਮੂੰਹ ਸਿੰਘ ਬਹੁਤ ਸੋਹਣਾ ਲੱਗਾ, ਕੱਟਾ ਮਗਰ ਆ ਗਿਆ ਮੇਲ ਕਾਫ, ਹਾਈ ਢੂਠ ਚੰਗੀ ਬਿਲਕੁਲ ਹੀ। ਪਤਾ ਨਾ ਕੀ ਮੁੱਲ ਕਰਦੇ ਆਪਾਂ,
ਤਿਹੱਤਰ ਹਜ਼ਾਰ ਦੀ।
ਮੁੱਲ ਕੀ ਕਰਦੇ ਆਪਾਂ?
ਮੁੱਲ ਮੁੱਲ ਅੱਸੀ ਹਜ਼ਾਰ।
ਹਾਂ, ਅੱਸੀ ਹਜ਼ਾਰ। ਤੇ ਕਿੰਨੇ ਦੀ ਦੇ ਦਾਂਗੇ?
ਦੇ ਆਪਾਂ ਕਰ ਦਾਂਗੇ ਮਾਨਤਾਨ ਪੂਰਾ ਆਪਾਂ।
ਨਹੀਂ, ਪਝੱਤਰ ਹਜ਼ਾਰ ਦੀ ਕਹਿੰਦੇ ਤੇਰੇ ਫਾਦਰ ਦੇਣੀ ਆ।
ਚਲੋ ਪਝੱਤਰ।
ਪੰਜ ਹਜ਼ਾਰ ਛੱਡ ਦੋਗੇ?
ਹਾਂਜੀ ਸਰ।
ਹਾਂਜੀ, ਆ ਪੰਜ ਹਜ਼ਾਰ ਛੱਡ ਦਿਓ।
ਛੱਡ ਦਿਆਂਗੇ ਸਭ।
ਠੀਕ ਆ, ਪਝੱਤਰ ਹਜ਼ਾਰ ਦੀ ਦੇ ਦੋਗੇ?
ਦੇ ਦਾਂ।
ਪਝੱਤਰ ਦੇ ਦੇ।
ਠੀਕ ਹੈ ਜੀ। ਲਓ ਜੀ, ਤੇ ਪੁੱਤ ਦੂਜੀ ਕਿੰਨੇ ਚਿਰ ਦੀ ਗੱਭਣ ਆ?
ਇਹ ਛੇ ਮਹੀਨਿਆਂ ਦੀ ਗੱਭਣ ਜੀ।
ਚੈੱਕ ਪਾਸ ਹੈ ਬਿਲਕੁਲ, ਜਿਹੜਾ ਮਰਜ਼ੀ ਆਵੇ ਆਪਣੀ ਚੈੱਕ ਕਰਾਉਣੀ ਤੇ ਕਰਾ ਲੇ, ਜੇ ਇਦਾਂ ਖੜਨੀ ਤੇ ਚੈੱਕ ਪਾਸ ਗਰੰਟੀ ਨਾ,
ਚੈੱਕ ਪਾਸ। ਹਾਂਜੀ, ਗਰੰਟੀ।
Full guarantee, Full guarantee ਦੇਵਾਂ।
full guarantee. ਠੀਕ ਹੈ, ਛੇ ਮਹੀਨਿਆਂ ਦੀ।
ਛੇ ਮਹੀਨੇ, ਛੇਵਾਂ ਮਹੀਨਾ ਜਾਣ ਡਿਆ ਹੈ।
ਠੀਕ ਹੈ, ਦੁੱਧ ਨਹੀਂ ਨਾ ਦਿੰਦੇ ਜਾਣ ਡਿਆ
ਹਾਂ, ਬਸ ਯਾਨੀ ਕਿ ਵੀ ਸਤਵਾਂ ਚੜ੍ਹ ਪੈਣਾ ਵਾ ਪੰਜਾਂ ਛੇਆਂ ਦਿਨਾਂ ਤੱਕ।
ਤੇ ਦੁੱਧ ਨਹੀਂ ਦਿੰਦੀ, ਭੱਜ ਗਈ ਆ।
ਨਹੀਂ, ਦੁੱਧ ਨਹੀਂ ਦੇ। ਅੱਛਾ।
ਲਓ ਜੀ, ਚੰਗੀ ਖਾਨਦਾਨੀ ਰਵੇ ਚੋਂ ਜਾਪਦੀ ਹੈ। ਖੋਲ ਕੇ ਪੁੱਤ ਵਿਖਾਈਏ। ਦੂਜਾ ਸੂਆ ਕੀ ਸੂਣ ਵਾਲੀ ਆ?
ਹਾਂਜੀ, ਦੂਜਾ ਸੂਆ ਸੂਈ।
ਲਓ ਜੀ, ਦੂਜਾ ਸੂਆ ਬਿਲਕੁਲ, ਬਾਕੀ ਥਣਾ ਥੁਣਾ ਦੀ ਬਿਲਕੁਲ ਓਕੇ ਆ।
ਓਕੇ, ਐ ਤਿੱਪ ਕੇ ਲਿਆਂਦੀ ਆ।
ਠੀਕ ਹੈ, ਕੋਈ ਭਾਰ ਪਿੱਛੇ ਦੀ ਕੋਈ ਗੱਲ ਨਹੀਂ।
ਉਹ ਆਪਣੀ ਗਰੰਟੀ।
ਠੀਕ ਹੈ ਜੀ। ਦੂਜਾ ਸੂਆ ਜੋ ਮਿੱਤਰੋ ਮੱਝ ਆ, ਸਤਵਾਂ ਮਹੀਨਾ ਜੋ ਬਾਈ ਕਹਿੰਦਾ ਕਿ ਚੌਂ ਪੰਜਾਂ ਦਿਨਾਂ ਨੂੰ ਚੜ੍ਹ ਪੈਣਾ ਇਹਨੂੰ ਕਰਮ ਵਾਲੀ ਨੂੰ। ਠੀਕ ਹੈ ਜੀ। ਤੇ ਛੇ ਮਹੀਨਿਆਂ ਦੇ ਵਿੱਚ ਜਿਹੜੀ ਆ ਦੁੱਧੋਂ ਭੱਜ ਗਈ, ਡਰਾਈ ਕੀਤੀ ਆ। ਲਓ ਜੀ, ਬਹੁਤ ਸੋਹਣੀ ਆ।
ਮੁੱਲ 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 ਕਿੰਨਾ ਕਰਨਾ?
ਲਓ ਜੀ, ਲਓ, ਤੇ ਹਾਈਟ ਹੂਟ ਚੰਗੀ ਵੱਡੀ ਆ, ਬੇਲ ਬੂਲ ਬੜੀ ਆ। ਠੀਕ ਹੈ ਜੀ, ਬੇਲ ਲੰਮੀ ਇਹਦੀ ਤੇ ਦੋਵੇਂ ਪਸ਼ੂ ਸੋਹਣੇ ਬਾਈ ਕੋਲ। ਲਓ ਜੀ, ਤੇ ਜਿਹੜੀ ਤਾਜ਼ੀ ਸੂਈ ਆ ਉਹ ਵੀ ਬਹੁਤ ਸੋਹਣੀ ਆ, ਹਾਈਟ ਹੂਟ ਉਹਦੀ ਵੀ ਚੰਗੀ ਆ। ਇਹ ਕਰਾਂ ਥੋੜ੍ਹੀ ਜਿਹੀ ਫਿਰ ਵੀ ਤੁਹਾਨੂੰ ਪਿੱਛੋਂ ਗਏ ਝਲਕ ਮਰਵਾ ਦਿੰਨੇ ਆ। ਕਰਾਂ ਕੀ ਪੁੱਤ ਦਾ ਮੁੱਲ ਕਰਦੇ ਆਪਾਂ?
ਮੁੱਲ ਇਹਦਾ ਪੰਤਾਲੀ ਹਜ਼ਾਰ।
ਪੰਤਾਲੀ ਹਜ਼ਾਰ।
ਹਾਂਜੀ।
ਠੀਕ ਆ। ਇਹ ਕਰਾ ਐਡਰੈਸ ਫੋਨ ਨੰਬਰ ਬੋਲ ਦਈਏ।
ਐਡਰੈਸ ਪਿੰਡ ਬਰਨਾਲਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ। ਮੋਬਾਈਲ ਨੰਬਰ ਛਿਆਨਵੇਂ ਪੰਜ ਅਠੱਤੀ ਛਿਆਲੀ ਨੌ ਇਕਵੰਜਾ। ਫਾਦਰ ਨੇਮ ਸਰਦਾਰ ਸਾਰਜ ਸਿੰਘ, ਪਿੰਡ ਬਰਨਾਲਾ।
ਠੀਕ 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 ਹੈ ਜੀ, ਬਹੁਤ ਵਧੀਆ। ਤੇ ਦੋ ਪਸ਼ੂ ਆ ਬਿਲਕੁਲ ਜਾਇਜ਼ ਕੀਮਤ ਦੇ ਵਿੱਚ ਤੁਹਾਨੂੰ ਵਿਖਾਏ ਨੇ, ਜੋ ਇੱਕ ਛੇ ਕੁ ਮਹੀਨਿਆਂ ਦੀ ਗੱਭਣ ਮੈਂ ਚੈੱਕ ਪਾਸ ਗਰੰਟੀ ਨਾਲ, ਇੱਕ ਬਿਲਕੁਲ ਤਾਜ਼ੀ ਸੂਈ ਜੋ ਤੁਹਾਨੂੰ ਦਿੱਤੀ ਜਾਊਗੀ।
ਤੇ ਆਪਣੀ ਖਰੀਦਦਾਰੀ ਕਰ ਲਿਓ। ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।